ਬੀਤੇ ਦਿਨ Amritsar ਦੇ ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕਾ ਹੁੰਦਾ ਹੈ। ਧਮਾਕੇ ਮਗਰੋਂ ਇੱਕ ਪੋਸਟ ਆਉਂਦੀ ਹੈ ਜਿਸ ਵਿੱਚ ਜੀਵਨ ਫੌਜੀ ਨਾਮ ਦੇ ਸ਼ਖਸ ਨੇ ਇਸ ਧਮਾਕੇ ਦੀ ਜ਼ਿੰਮੇਵਾਰੀ ਲਈ। ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜ਼ਾਦਾ ਕਲਾਂ ਦੇ ਵਿੱਚ। ਇਹ ਪਿੰਡ ਬਿਲਕੁਲ ਇੰਡੋ ਪਾਕ ਬਾਰਡਰ ਦੇ ਨੇੜਲਾ ਪਿੰਡ ਹੈ। ਇਹ ਉਹੀ ਪਿੰਡ ਹੈ ਜਿਸ ਪਿੰਡ ਦਾ ਜੀਵਨ ਫੌਜੀ ਰਹਿਣ ਵਾਲਾ ਸੀ। ਜੱਦੀ ਪਿੰਡ ਉਸ ਦਾ ਸ਼ਹਿਜ਼ਾਦਾ ਕਲਾਂ ਹੈ। ਕਿਉਂ ਬਣਿਆ ਇੱਕ ਫੌਜੀ ਗੈਂਗਸਟਰ? ਕਿਉਂ ਕਰਵਾ ਰਿਹਾ ਹੈ ਧਮਾਕੇ? ਚੱਲਦੇ ਹਾਂ, ਗੱਲਬਾਤ ਕਰਾਂਗੇ ਉਸਦੇ ਪਰਿਵਾਰ ਦੇ ਨਾਲ, ਜਾਣਦੇ ਹਾਂ ਕਿ ਪਰਿਵਾਰ 'ਚ ਕੌਣ-ਕੌਣ ਹੈ, ਕਿਉਂ ਇੱਕ ਫੌਜੀ ਗੈਂਗਸਟਰ ਬਣ ਗਿਆ। ਤੁਹਾਡਾ?
ਮੇਰਾ ਨਾਂ ਹਰਜਿੰਦਰ ਕੌਰ ਜੇ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਬੱਚੇ ਭਾਜੀ, ਮੇਰੇ ਦੋ ਵਿਆਹ ਜੇ।
ਹਾਂ।
ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ, ਦੋ, ਇਹ ਇਕੱਲਾ ਹੀ ਇੱਕੋ ਹੀ।
ਹਾਂ। ਕੀ ਨਾਂ ਸੀ ਇਹਦਾ?
ਇਹਦਾ ਨਾਂ ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ, ਫੌਜ 'ਚ ਰਹਿ ਕੇ ਆਇਆ।
ਕਿੰਨਾ ਚਿਰ ਫੌਜ 'ਚ ਰਹਿ ਕੇ ਆਇਆ?
ਫੌਜ 'ਚ ਸੱਤ ਸਾਲ ਨੌਕਰੀ ਕੀਤੀ ਹੈ ਨਾ।
ਕਿੱਥੇ ਕਿੱਥੇ ਕੀਤੀ ਨੌਕਰੀ ਇਹਨੇ?
ਦੋ ਸਾਲ ਤੇ ਕੀਤੀ ਇਹਨੇ ਸ੍ਰੀਨਗਰ, ਦੋ ਸਾਲ ਲੇਹ 'ਚ ਕੀਤੀ ਹੈ ਨਾ, ਤੇ ਇੱਕ ਸਾਲ ਹੁਣ ਜੰਮੂ ਗਿਆ ਸੀ।
ਹਾਂ। ਹਾਂ। ਕਿੰਨਾ ਚਿਰ ਪਹਿਲਾਂ?
ਵੇਖੋ ਸਾਲ ਕੁ ਹੋ ਗਿਆ ਜੰਮੂ ਗਏ ਨੂੰ, ਸਾਲ ਡੇਢ ਸਾਲ ਹੋ ਗਿਆ ਗਏ ਨੂੰ।
ਅੱਛਾ।
ਉਹ ਤਾਂ ਦੋ ਹਜ਼ਾਰ ਅਠਾਰਾਂ 'ਚ ਭਰਤੀ ਹੋਇਆ ਤੇ ਹੁਣ ਆ ਨੌ ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ।
ਅੱਛਾ। ਹਾਂ। ਹੂੰ।
ਹਾਂਜੀ
ਇਹ ਜਿਹੜਾ ਹੁਣ ਜੀਵਨ ਫੌਜੀ, ਫੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ, ਫੌਜੀ ਕਿੱਦਾਂ ਪੜ੍ਹਾਇਆ ਸੀ ਇਹਨੂੰ
ਹਾਂਜੀ, ਫਿਰ ਫੌਜ 'ਚ ਹੀ, ਫੌਜ 'ਚ। ਹਾਂਜੀ, ਮੈਂ ਪਲੱਸ ਟੂ ਕਰਾਈ ਸੀ, ਪਲੱਸ ਟੂ ਦੇ ਪੇਪਰ ਨਹੀਂ ਸੀ ਦਿੱਤੇ ਜਦੋਂ ਭਰਤੀ ਹੋ ਗਿਆ।
ਤੇ ਕੀ ਸੋਚ ਕੇ ਇਹਨੂੰ ਫੌਜੀ ਬਣਾਇਆ ਸੀ?
ਪਰ ਮੈਂ ਸੋਚਿਆ ਸੀ ਮੇਰੇ ਘਰ ਦੀ ਗਰੀਬੀ ਮੁੜ ਜੇ, ਮੇਰੇ ਘਰ ਦੀ ਗਰੀਬੀ ਬੜੀ ਸੀ, ਬੜੇ ਮਾੜੇ ਹਾਲਤ ਸੀ।
ਹੂੰ।
ਮੈਂ ਕਿਹਾ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੋੜ।
ਹੂੰ।
ਪਰ ਮੈਂ ਪੜ੍ਹਾ ਲਈ ਦਾ, ਜਦੋਂ ਪਿਓ ਮਰਿਆ ਸੀ, ਛੋਟਾ ਜਿਹਾ ਸੀ, ਦਸ ਪੰਜਵੀਂ 'ਚ ਪੜ੍ਹਦਾ ਸੀ, ਤੇ ਉਸ ਤੋਂ ਬਾਅਦ ਇਹਨੂੰ ਮੈਂ ਪੜ੍ਹਾ ਲਿਖਾ ਕੇ ਭਰਤੀ ਕਰਾਇਆ।
ਹੂੰ। ਹੂੰ।
ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ ਸੱਤ ਸਾਲ।
ਹੂੰ। ਹੂੰ।
ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਭਾਣਾ ਬਣਿਆ ਪੁੱਤ ਤੇ।
ਫੌਜ 'ਚੋਂ ਫਿਰ ਰਿਟਾਇਰਮੈਂਟ ਹੋ ਗਿਆ?
ਨਹੀਂ ਜੀ, ਭੰਗੌੜਾ ਹੋ ਗਿਆ, ਛੁੱਟੀ ਆਇਆ ਮੁੜ ਕੇ।
ਭਗੌੜਾ ਹੋ ਗਿਆ?
ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ।
ਹਾਂ।
ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚਲਿਆ ਗਿਆ।
ਕਿੰਨਾ ਕਿ- ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ?
ਛੁੱਟੀ ਪਹਿਲਾਂ ਨੌਵੇਂ ਮਹੀਨੇ 'ਚ ਗਿਆ ਆ, ਪਿਛਲੇ ਨੌਵੇਂ ਮਹੀਨੇ ਦੇ ਵਿੱਚ।
ਕਿਹੜੇ ਨੌ ਮਹੀਨੇ 'ਚ?
ਇੱਕ ਤੇ ਆਹ ਨਵਾਂ ਮਹੀਨਾ ਨਿਕਲਿਆ, ਇੱਕ ਉਸ ਤੋਂ ਪਿਛਲਾ ਜਿਹੜਾ ਨਵਾਂ ਮਹੀਨਾ ਆਉਂਦਾ ਹੈ, ਉਹ 'ਚ ਛੁੱਟੀ ਆਇਆ।
ਹਾਂ। ਅੱਛਾ, ਉਹ 'ਚ ਛੁੱਟੀ ਆਇਆ। ਕਿੰਨਾ ਚਿਰ ਘਰ ਰਿਹਾ?
ਦੋ ਮਹੀਨੇ ਛੁੱਟੀ ਕੱਟ ਕੇ ਗਿਆ।
ਅੱਛਾ।
ਹਾਂ, ਫਿਰ ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਇਹਨਾਂ ਗੱਲਾਂ ਦਾ।
ਹੂੰ। ਤੇ ਬਾਹਰ ਕਦੋਂ ਗਿਆ?
ਬਾਹਰ ਮੇਰੇ ਖਿਆਲ ਅੱਠ ਨੌ ਮਹੀਨੇ ਹੋ ਗਏ ਨੇ ਬਾਹਰ ਗਏ ਨੂੰ।
ਕੀ ਕਹਿ ਕੇ ਗਿਆ ਸੀ ਤੁਹਾਨੂੰ?
ਮੈਨੂੰ ਕੁਛ ਨਹੀਂ ਕਿਹਾ ਭਾਜੀ, ਮੈਨੂੰ ਦੱਸਿਆ ਹੀ ਕੱਖ ਨਹੀਂ।
ਹੂੰ। ਤੁਹਾਨੂੰ ਕਿੱਦਾਂ ਪਤਾ ਲੱਗਾ ਬਾਹਰ ਚਲ ਗਿਆ?
ਮੈਨੂੰ ਉਦੋਂ ਜਦੋਂ ਇਹਨੇ ਫੋਟੋ ਲੀਕ ਕੀਤੀ ਹੈ ਨਾ, ਉਦੋਂ ਮੈਨੂੰ ਪਤਾ ਲੱਗਾ ਆ।
ਹਾਂ। ਇਹ ਇਸ ਇਹਨਾਂ ਕੰਮਾਂ 'ਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ?
ਭਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ, ਇਹਦੀ ਅੰਮ੍ਰਿਤਪਾਲ ਨਾਲ ਕਿਤੇ ਫੋਟੋ ਲੱਥੀ, ਮੈਨੂੰ ਨਹੀਂ ਪਤਾ ਅੰਮ੍ਰਿਤਪਾਲ ਕੌਣ ਆ ਕੌਣ ਨਹੀਂ।
ਹਾਂ। ਹਾਂ।
ਉਹਦੇ ਤੋਂ ਸਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ, ਉਹਨਾਂ ਨੇ ਮੈਨੂੰ ਕੁਛ ਨਹੀਂ ਆਖਿਆ, ਮੈਂ ਬੇਨਜਾਇਜ਼ ਨਹੀਂ ਕਹਿਣਾ ਉਹਨਾਂ ਨੂੰ ਵੀ।
ਹਾਂ। ਹਾਂ।
ਉਹਨਾਂ ਕਹਿਣਾ ਮਾਤਾ ਕਿੱਥੇ ਆ ਜੀਵਨ ਫੌਜੀ? ਮੈਂ ਕਿਹਾ ਉਹ ਤੇ ਬਾਹਰ ਹੈ ਫੌਜ 'ਚ ਆ।
ਹਾਂ।
ਤੇ ਮੁੜ ਕੇ ਉਹ ਚਲੇ ਜਾਂਦੇ ਰਹੇ ਨੇ।
ਹਾਂ।
ਤੇ ਮੁੜ ਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ, ਹੁਣ ਤੇ ਮੈਨੂੰ ਪੰਜ ਦਿਨ ਥਾਣੇ ਰੱਖਿਆ ਉਹਨਾਂ ਨੇ, ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ।
ਅੱਛਾ। ਹਾਂ।
ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ, ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ, ਮੇਰੇ ਭਣੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ, ਬੇਨਜਾਇਜ਼ ਹੀ ਚੁੱਕ ਲਿਆ।
ਹੂੰ। ਹੂੰ।
ਚਲੋ ਮੈਨੂੰ ਤੇ ਚੁੱਕਣਾ ਸੀ, ਮੇਰੇ ਭਣੂਜੇ ਤੇ ਭੈਣ ਨੂੰ ਤਾਂ ਨਾ ਨਾ ਚੁੱਕਦੇ, ਉਹੋ ਹੀ ਕਮਾਉਂਦੇ ਤੇ ਉਹੋ ਖਾਂਦੇ ਸੀ, ਬੱਚੇ ਉਹਨਾਂ ਦੇ ਰੋਲਣ ਡੇ ਨੇ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਤੇ ਪਰ ਜਦੋਂ ਇਹਨੂੰ ਲੀਕ ਹੋਈ ਆ ਫੋਟੋ, ਪਹਿਲਾਂ ਮੈਨੂੰ ਕਹਿੰਦਾ ਰਿਹਾ ਮਾਂ ਫੋਨ, ਮੈਨੂੰ ਫੋਨ ਆਉਣਾ ਵੀ ਮਾਂ ਮੈਂ ਠੀਕ ਠਾਕ ਹਾਂ, ਕੋਈ ਗੱਲਬਾਤ ਨਹੀਂ, ਮੈਂ ਠੀਕ ਠਾਕ ਆ ਫੌਜ 'ਚ, ਮੇਰਾ ਫਿਕਰ ਨਾ ਕਰੀ, ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀ।
ਹੂੰ।
ਭਾਜੀ ਸੱਤੀ ਅੱਠੀ ਅੱਠੀ ਦਿਨ ਹੀ ਮੈਨੂੰ ਫੋਨ ਆਉਣਾ ਤੇ ਮੈਂ ਆਖਣਾ ਫੌਜ 'ਚ ਆ, ਫੌਜ 'ਚ ਆ, ਫੌਜ 'ਚ ਆ।
ਹੂੰ।
ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਇਹਦੀ ਲੀਕ ਹੋਈ, ਕੋਈ ਬਾਹਰ ਦੀ ਹੋਈ ਸੀ,
ਫੋਟੋ ਕਿਹੜੀ ਲੀਕ ਹੋਈ ਸੀ? ਅੱਛਾ।
ਕੋਈ ਬਾਹਰੋਂ ਆਈ ਹੈ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੇ।
ਅੱਛਾ।
ਹਾਂਜੀ, ਤੇ ਫੇਰ ਮੈਨੂੰ ਲੋਕੀ ਗੁੱਝੇ ਗੁੱਝੇ ਪੁੱਛਣ ਲੱਗੇ ਵੀ ਤੂੰ ਤੇ ਕਹਿੰਦੀ ਆ ਵੀ ਮੁੰਡਾ ਫੌਜ 'ਚ ਆ, ਉਹ ਤੇ ਬਾਹਰ ਚਲਿਆ ਗਿਆ।
ਹੂੰ।
ਤੇ ਭਾਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲਿਆ ਗਿਆ, ਮੈਂ ਵਿਹੜੇ 'ਚ ਡਿੱਗ ਪਈ ਹਾਂ ਵੀ ਮੇਰਾ ਪੁੱਤ ਨੌਕਰੀ ਕਰਦਾ ਕਿਉਂ ਬਾਹਰ ਚਲਿਆ ਗਿਆ, ਕਿਹੜੀ ਹਨੇਰੀ ਮੱਚ ਗਈ, ਬੰਦੇ ਪਾ ਲਾ ਕੇ ਤਾਂ ਅਸੀਂ ਫੈਸਲਾ ਕਰ ਲੈਂਦੇ, ਕੋਈ ਗੱਲ ਮੁਕਾਉਂਦੇ।
ਹੂੰ। ਹੂੰ। ਹੂੰ।
ਫਿਰ ਭਾਜੀ ਉਸ ਤੋਂ ਬਾਅਦ ਪੁਲਿਸ ਆਉਣੀ ਸ਼ੁਰੂ ਹੋ ਗਈ।
ਕਿਹੜੇ ਕਿਹੜੇ ਪਰਚੇ ਇੱਥੇ?
ਮੈਨੂੰ ਇਹ ਪਰਚਿਆਂ ਦਾ ਨਹੀਂ ਜੇ ਪਤਾ, ਮੈਨੂੰ ਪਰਚੇ ਬੜੇ ਦਿੱਤੇ ਹੈਗੇ, ਝੂਠੇ ਡੇਰੇ ਵਾਲੇ ਕਰੀ ਜਾਂਦੇ ਸੀ।
ਹੂੰ। ਹੂੰ। ਕਦੋਂ ਤੋਂ ਹੋਣੇ ਸ਼ੁਰੂ ਹੋਏ?
ਅੱਜ ਜਦੋਂ ਬਾਹਰ ਗਿਆ ਆ।
ਉਸ ਤੋਂ ਬਾਅਦ ਹੋਣੇ ਸ਼ੁਰੂ।
ਹਾਂਜੀ।
ਕੀ ਤੁਹਾਡੇ ਨਾਲ ਕਦੀ ਗੱਲ ਹੋਈ ਵੀ ਕਿਉਂ, ਜਿਸ ਤਰ੍ਹਾਂ ਕੱਲ੍ਹ ਵਾਲੇ ਬੰਬ ਦੀ ਗੱਲ ਇਹਦੇ ਨਾਲ?
ਨਹੀਂ ਮੇਰੇ ਨਾਲ ਭਾਜੀ ਕੋਈ, ਮੇਰੇ ਕੋਲ ਆਹ ਫੋਨ ਜੇ, ਆਹ ਦੇਖੋ ਆਹ ਫੋਨ ਜੇ ਮੇਰੇ ਕੋਲ।
ਹਾਂ। ਆਉਂਦਾ ਨਹੀਂ ਫੋਨ ਹੁਣ?
ਨਹੀਂ ਮੈਨੂੰ ਨਹੀਂ ਜੀ ਆਉਂਦਾ ਫੋਨ।
ਹੂੰ।
ਮੈਨੂੰ ਕਿਤੇ ਫੋਨ ਆਵੇ ਤੇ ਮੈਂ ਪੁੱਛਾਂ ਤੇ ਸਹੀ ਵੀ ਪੁੱਤ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਰਿਹਾ ਕਰ, ਨਾ ਕਰ ਮੇਰੀ ਜ਼ਿੰਦਗੀ ਬਰਬਾਦ। ਭਾਜੀ ਮੈਂ ਵਿਧਵਾ ਜਨਾਨੀ ਆ, ਮੇਰੀ ਕੋਈ ਆਹ ਘਰ 'ਚ ਰਹਿਣਾ ਬੜਾ ਔਖਾ। ਆ ਜਨਾਨੀ ਆ ਗਰੀਬਣੀ ਨੂੰ ਮੈਂ ਰੋਟੀ ਪਾਣੀ ਦੇ ਹਟਣੀ ਤੇ ਮੇਰੇ ਲਾਗੇ ਆ ਜਾਂਦੀ ਆ,
ਫਿਰ ਤੁਸੀਂ ਤੁਹਾਨੂੰ ਰੋਟੀ ਪਾਣੀ ਕੌਣ ਦਿੰਦਾ?
ਕੋਈ ਨਹੀਂ ਦਿੰਦਾ, ਮੈਂ ਆਪੇ ਪਕਾਉਂਦੀ ਆ।
ਕਮਾਉਂਦੇ ਕਿਸ ਤਰ੍ਹਾਂ ਦੇ?
ਕੁਛ ਨਹੀਂ ਮੈਂ
ਕਿੱਦਾਂ ਰੋਟੀ ਪਾਣੀ ਚੱਲਦਾ ਤੁਹਾਡਾ?
ਚਲੋ ਰੋਟੀ ਪਾਣੀ ਤੇ ਮਾੜਾ ਚੰਗਾ ਚੱਲਣਾ ਹੀ ਜ਼ਿਮੀਂਦਾਰਾਂ ਦਾ, ਮਾੜਾ ਮੋਟਾ ਪੈਲੀ ਬੰਨਾ ਹੈਗਾ ਮੇਰਾ, ਹੈਗਾ ਹੈਗੀ ਹੈ ਦੋ ਕਿੱਲੇ ਪੈਲੀ ਮੇਰੀ।
ਹੈਗਾ ਵਾ। ਕਿੰਨੀ ਕੁ ਪੈਲੀ ਹੈ?
ਹਾਂ ਹਾਂਜੀ, ਠੇਕਾ ਠੋਕਾ ਲੈਂਦੀ ਹਾਂ।
ਹਾਂ, ਉਹ ਤੋਂ ਠੇਕਾ ਠੋਕਾ ਵਾ। ਤੇ
ਹਾਂਜੀ,
ਜੇ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਹੋਗੇ ਉਹਨੂੰ?
ਕੀ ਆਖਾਂ ਮੇਰਾ ਪੁੱਤ ਸੁਣਦਾ ਹੈ, ਮੈਂ ਤਾਂ ਇਹੋ ਹੀ ਆਖਣਾ ਪੁੱਤ ਮੈਂ ਦਵਾਈ ਖਾ ਕੇ ਮਰ ਜਾਣਾ ਈ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਮੈਂ ਬਿਮਾਰ ਆ, ਮੇਰਾ ਸਰੀਰ ਕੰਬਣ ਡਿਆ,
ਅੱਖ ਤੋਂ ਵੀ ਕਹਿੰਦੇ ਨਹੀਂ ਦੇਣਾ।
ਆਹ ਅੱਖੀਂ ਮੈਨੂੰ ਲੱਭਦਾ ਨਹੀਂ ਭਾਜੀ, ਮੇਰੇ ਲਾਗੇ ਨਹੀਂ ਕੋਈ ਆਣ ਕੇ ਜਨਾਨੀ ਬਹਿੰਦੀ, ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਪੈ ਜਾਣੀ ਤੇ ਕਦੋਂ ਲੈ ਜਾਣਾ ਸਾਨੂੰ ਕਿਸੇ ਨੇ, ਮੇਰੇ ਲਾਗੇ ਨਹੀਂ ਕੋਈ ਆਉਂਦਾ। ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਈ ਰਹਿਣਾ ਰਜਾਈ 'ਚ।
ਬੜੀ।
ਇਹ ਸੀ ਜੀਵਨ ਫੌਜੀ ਦੀ ਮਾਤਾ। ਜਦੋਂ ਅਸੀਂ ਘਰ ਗਏ ਤਾਂ ਜੀਵਨ ਫੌਜੀ ਦੀ ਮਾਤਾ ਪਹਿਲਾਂ ਤਾਂ ਦੇਖ ਕੇ ਘਬਰਾ ਜਾਂਦੀ ਹੈ ਕਿ ਕੌਣ ਆ ਗਿਆ। ਜਦੋਂ ਅਸੀਂ ਉਸ ਨੂੰ ਮਿਲਣਾ ਚਾਹਿਆ ਤਾਂ ਉਸ ਦੇ ਪੁੱਤ ਦਾ ਨਾਂ ਲਿਆ ਕਿ ਅਸੀਂ ਜੀਵਨ ਫੌਜੀ ਦੇ ਬਾਰੇ ਗੱਲ ਕਰਨ ਆਏ ਹਾਂ, ਤਾਂ ਅੱਖਾਂ 'ਚੋਂ ਹੰਝੂ ਨਿਕਲਣੇ ਸ਼ੁਰੂ ਹੋ ਗਏ। ਜੀਵਨ ਫੌਜੀ ਦੀ ਮਾਤਾ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸ ਦੇ ਅੱਖਾਂ 'ਚੋਂ ਹੰਝੂ ਨਹੀਂ ਸੀ ਰੁਕ ਰਹੇ। ਬੇਸ਼ੱਕ ਜੀਵਨ ਫੌਜੀ ਦੀ ਮਾਤਾ ਨੂੰ ਇੱਕ ਅੱਖ 'ਚੋਂ ਦਿਖਾਈ ਵੀ ਨਹੀਂ ਦਿੱਤਾ। ਜਿਸ ਬਿਸਤਰੇ ਤੇ ਉਹ ਬੈਠੀ ਸੀ, ਉੱਥੇ ਦਵਾਈਆਂ ਦਾ ਢੇਰ ਪਿਆ ਸੀ। ਜਦੋਂ ਉਸਦੇ ਪੁੱਤਰ ਬਾਰੇ ਜਾਣਕਾਰੀ ਲੈਣੀ ਚਾਹੀ ਤਾਂ ਉਸਨੇ ਕਿਹਾ ਕਿ ਆਪਣੇ ਪੁੱਤ ਨੂੰ ਬੜੇ ਚਾਵਾਂ, ਸੱਧਰਾਂ, ਉਮੀਦਾਂ ਦੇ ਨਾਲ ਮਿਹਨਤ ਕਰਕੇ ਪੜ੍ਹਾਇਆ ਸੀ। ਹਾਲੇ ਬਾਰ੍ਹਵੀਂ ਜਮਾਤ ਪਾਸ ਵੀ ਨਹੀਂ ਸੀ ਕੀਤੀ ਕਿ ਫੌਜ ਦੇ ਵਿੱਚ ਭਰਤੀ ਹੋ ਗਿਆ। ਕਈ ਸਾਲ ਫੌਜ ਦੀ ਨੌਕਰੀ ਕੀਤੀ। ਪਿਛਲੇ ਸਾਲ ਦੋ ਮਹੀਨੇ ਦੀ ਛੁੱਟੀ ਕੱਟਣ ਆਇਆ। ਛੁੱਟੀ ਕੱਟਣ ਮਗਰੋਂ ਘਰ ਤੇ ਆ ਕੇ ਗਿਆ ਕਿ ਉਹ ਫੌਜ 'ਚ ਜਾ ਰਿਹਾ, ਪਰ ਫੌਜ 'ਚ ਪਹੁੰਚਿਆ ਨਹੀਂ, ਪਹੁੰਚ ਗਿਆ ਵਿਦੇਸ਼ ਦੀ ਧਰਤੀ ਤੇ। ਕਈ ਪਰਚੇ ਉਸ ਤੇ ਦਰਜ ਹੋ ਗਏ। ਅੱਜ ਉਸ ਦੀ ਮਾਤਾ ਦਾ ਰੋ ਰੋ ਬੁਰਾ ਹਾਲ ਹੈ। ਰੋ ਕੇ ਆਵਾਜ਼ਾਂ ਦਿੰਦੀ ਹੈ ਆਪਣੇ ਪੁੱਤ ਨੂੰ ਕਿ ਜੀਵਨਾ ਵਾਪਸ ਆ ਜਾ, ਕਿਹੜੀ ਫਾਹੀ ਚ ਪਾ ਗਿਆ। ਖੁਦ ਤਾਂ ਜੀਵਨ ਧਮਾਕੇ ਕਰਵਾ ਰਿਹਾ, ਵਿਦੇਸ਼ ਦੀ ਧਰਤੀ ਤੇ ਬੈਠ ਕੇ ਜ਼ਿੰਮੇਵਾਰੀ ਲੈ ਰਿਹਾ, ਪਰ ਉਸ ਦੀ ਘਰ ਦੇ ਹਾਲਾਤ ਦੇਖਣ ਯੋਗ ਨਹੀਂ ਹਨ। ਉਸ ਦੀ ਮਾਤਾ ਬਹੁਤ ਬਿਮਾਰ ਹੈ। ਆਖਦੀ ਹੈ ਕਿ ਜੇ ਇਦਾਂ ਹੀ ਉਸ ਨੂੰ ਪੁਲਿਸ ਤੰਗ ਕਰਦੀ ਰਹੀ, ਕਿਉਂਕਿ ਪ- ਕੁਝ ਦਿਨ ਪਹਿਲਾਂ ਉਸ ਨੂੰ ਪੁਲਿਸ ਥਾਣੇ ਲੈ ਕੇ ਗਈ, ਪੁੱਛਗਿੱਛ ਕੀਤੀ, ਉਸ ਦੇ ਰਿਸ਼ਤੇਦਾਰਾਂ ਨੂੰ ਵੀ ਥਾਣੇ ਲੈ ਗਈ, ਉਹਨੂੰ ਵੀ ਪੁੱਛਗਿੱਛ ਕੀਤੀ, ਤਾਂ ਉਸ ਦੀ ਮਾਤਾ ਮਰਨ ਦੀ ਗੱਲ ਵੀ ਆਖਦੀ ਹੈ। ਆਪਣੇ ਪਿਓ ਪੁੱਤਰ ਨੂੰ ਸੱਦਦੀ ਹੈ, ਕਹਿੰਦੀ ਕਿ ਜੀਵਨਾ ਵਾਪਸ ਆ ਜਾ, ਉਸ ਨੂੰ ਇਸ ਫਾਹੀ ਚੋਂ ਕੱਢ ਦੇ। ਜਦੋਂ ਉਸ ਦੀ ਮਾਤਾ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਸਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਉਸ ਦਾ ਪੁੱਤਰ ਇਸ ਹੱਦ ਤੱਕ ਚਲਾ ਜਾਏਗਾ। ਉਸ ਨੂੰ ਉਦੋਂ ਪਤਾ ਲੱਗਾ ਕਿ ਜੀਵਨ ਫੌਜੀ ਵਿਦੇਸ਼ 'ਚ ਚਲਾ ਗਿਆ ਜਦੋਂ ਉਸ ਦੀ ਕੋਈ ਤਸਵੀਰ ਵਾਇਰਲ ਹੁੰਦੀ ਹੈ। ਫਿਰ ਉਸ ਨੂੰ ਪਤਾ ਲੱਗਾ ਕਿ ਉਸ ਦਾ ਪੁੱਤਰ ਫੌਜ 'ਚ ਨਹੀਂ ਸਗੋਂ ਵਿਦੇਸ਼ 'ਚ ਚਲਾ ਗਿਆ ਹੈ। ਜਦੋਂ ਪੁਲਿਸ ਘਰ ਗੇੜੇ ਮਾਰਦੀ ਹੈ, ਫਿਰ ਪਤਾ ਲੱਗਾ ਕਿ ਉਹ ਹੁਣ ਮਾੜੇ ਕੰਮਾਂ 'ਚ ਪੈ ਗਿਆ ਹੈ। ਇਹ ਸੀ ਕਹਾਣੀ ਜੀਵਨ ਫੌਜੀ ਦੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਡੇਰਾ ਬਾਬਾ ਨਾਨਕ।